ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਅਖਬਾਰਾਂ 'ਚੋਂ ਪੰਥ ਅਤੇ ਪੰਜਾਬ ਦੀਆਂ ਇਸ ਹਫ਼ਤੇ ਦੀਆਂ ਮੁੱਖ ਖਬਰਾਂ ਅਤੇ ਤਬਸਰਾ ਲੈ ਕੇ ਹਾਜ਼ਰ ਹਾਂ ਮੈਂ Bhupinder Singh Bhaikhel. ਇਸ ਅੰਕ ਵਿੱਚ ਖਾਸ ਖਬਰਾਂ ਹਨ: ਪੰਜਾਬ ਵਿੱਚ ਭਾਜਪਾ ਵਿਰੋਧੀ ਪ੍ਰਦਰਸ਼ਨਾਂ ਨੂੰ ਰੋਕਣ ਲਈ ਪੁਲਿਸ ਨੇ ਕਿਸਾਨ ਆਗੂ ਕੀਤੇ ਗ੍ਰਿਫਤਾਰ। ਨਹਿਰੀ ਪਾਣੀ ਦੇ ਝੂਠੇ ਅੰਕੜੇ ਤਿਆਰ ਕਰਵਾ ਰਹੀ ਹੈ ਸਰਕਾਰ। ਜੇਲ੍ਹ ਤੋਂ ਬਾਹਰ ਆਉਣ ਲਈ ਚੋਣ ਲੜ ਰਿਹਾ ਹੈ ਅੰਮ੍ਰਿਤਪਾਲ ਸਿੰਘ, ਸੁਖਬੀਰ ਬਾਦਲ ਨੇ ਪਾਇਆ ਚਾਨਣਾ। ਦਰਬਾਰ ਸਾਹਿਬ ਦੇ ਬਾਹਰ ਦੁਕਾਨਾਂ ਤੇ ਵਿਕ ਰਹੇ ਹਨ ਗੰਦੇ ਅਤੇ ਬਦਬੂਦਾਰ ਰੁਮਾਲੇ। ਅਤੇ ਤਬਸਰੇ ਵਿੱਚ ਚਰਚਾ ਕਰਾਂਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪਟਨਾ ਸਾਹਿਬ ਗੁਰਦੁਆਰੇ ਵਿੱਚ ਕੀਤੇ ਫੋਟੋ ਸ਼ੂਟ ਨੂੰ ਲੈ ਕੇ ਅਤੇ ਬਾਬਾ ਪ੍ਰੇਮਾਨੰਦ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਨਾਲ ਕੀਤੀਆਂ ਟਿੱਚਰਾਂ। ਕਿਉਂ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਹੁੰਦਾ ਆਇਆ ਹੈ ਸਿੱਖੀ ਦਾ ਵਿਰੋਧ? ਤੁਰਕਾਂ ਤੋਂ ਲੈ ਕੇ ਮੁਗਲਾਂ ਤੱਕ ਖੁਰਾ ਖੋਜ ਮਿਟਾਉਣ ਦੀ ਮੁਹਿੰਮ, ਮਿਲਾਵਟ ਰਲਾਉਣ ਦੀ ਮੁਹਿੰਮ। ਤਿਲਕ ਜੰਜੂ ਦੇ ਰਾਖੇ ਸੀ, ਪਰ ਪਹਾੜੀ ਰਾਜੇ ਬਣੇ ਦੁਸ਼ਮਣ। ਉਹਨਾਂ ਹੀ ਜ਼ਰਾਇਮ ਪੇਸ਼ਾ ਕੌਮ ਕਿਹਾ ਜਿਨ੍ਹਾਂ ਲਈ ਜਾਨਾਂ ਵਾਰ ਗਏ ਸਨ। ਆਖਿਰ Sikh ਹਮੇਸ਼ਾ ਕਿਉਂ ਰਹੇ ਨਿਸ਼ਾਨੇ ਤੇ? ਜੇ ਜਾਣਨਾ ਹੈ ਸੱਚ ਤਾਂ ਪੜ੍ਹੋ ਨਾਵਲ ਦਾ ਐਨਵੀ ਟਰੁੱਥ। ਇਹ Amazon ਤੇ ਉਪਲਬਧ ਹੈ। Kindle ਅਤੇ ਹੋਰ ਆਨਲਾਈਨ ਬੁੱਕ ਸਾਈਟ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦਾ ਪੰਜਾਬੀ ਰੂਪ ਨਿਰਵੈਰੇ ਸੰਗ ਵੈਰ, ਪ੍ਰਕਾਸ਼ਕ ਹਨ ਸਿੰਘ ਬ੍ਰਦਰਸ ਅੰਮ੍ਰਿਤਸਰ। ਅੱਜ ਦੀ ਸ਼ੁਰੂਆਤ ਪਹਿਲਾਂ ਤਬਸਰੇ ਤੋਂ ਹੀ। ਬੀਤੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੁਰਦੁਆਰਾ ਪਟਨਾ ਸਾਹਿਬ ਗਏ। ਮੱਥਾ ਟੇਕਣ ਤੋਂ ਲੈ ਕੇ ਲੰਗਰ ਬਣਾਉਣ ਅਤੇ ਲੰਗਰ ਵੰਡਣ ਦੀਆਂ ਫੋਟੋਆਂ ਖਿਚਵਾ ਕੇ ਮੀਡੀਆ 'ਚ ਜਾਰੀ ਕੀਤੀਆਂ। ਗੁਰਦੁਆਰੇ ਸਭ ਦੇ ਸਾਂਝੇ ਹਨ, ਕੋਈ ਵੀ ਸ਼ਰਧਾ ਭਾਵ ਨਾਲ ਗੁਰਦੁਆਰੇ ਆ ਸਕਦਾ ਹੈ, ਬਸ਼ਰਤੇ ਗੁਰਦੁਆਰਾ ਸਾਹਿਬ ਦੇ ਸਤਿਕਾਰ ਅਤੇ ਮਰਿਆਦਾ ਵਿੱਚ ਰਹਿ ਕੇ ਆਵੇ। ਇਸ ਤਰ੍ਹਾਂ ਕਿਸੇ ਦੇ ਵੀ ਗੁਰਦੁਆਰੇ ਆਉਣ ਤੇ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਲੇਕਿਨ ਇਤਰਾਜ਼ ਹੈ ਗੁਰਦੁਆਰੇ ਦੇ ਬਾਜ਼ਾਰੀਕਰਨ ਵਿੱਚ। ਜੇ ਕੋਈ ਗੁਰਦੁਆਰੇ ਨੂੰ ਆਪਣੇ ਸਿਆਸੀ ਹਿੱਤਾਂ ਲਈ ਵਰਤੇ, ਇਤਰਾਜ਼ ਕੀਤਾ ਜਾਣਾ ਚਾਹੀਦਾ ਹੈ। ਨਰਿੰਦਰ ਮੋਦੀ ਹਰ ਆਏ ਦਿਨ ਇਹ ਕਰਦੇ ਹਨ। ਉਹ ਆਪਣੇ ਰਾਮ ਅਤੇ ਰਾਮ ਮੰਦਰ ਦਾ ਸਿਆਸੀ ਇਸਤੇਮਾਲ ਕਰਦੇ ਹਨ, ਕਰੀ ਜਾਣ। ਲੇਕਿਨ ਗੁਰਦੁਆਰਿਆਂ ਦੀ ਆਪਣੀ ਇੱਕ ਮਰਿਆਦਾ ਹੈ, ਇੱਕ ਸੀਮਾ ਹੈ, ਉਸ ਦੀ ਹੱਦ ਪਾਰ ਨਹੀਂ ਹੋਣੀ ਚਾਹੀਦੀ। ਗੁਰਦੁਆਰੇ ਚੋਣ ਪ੍ਰਚਾਰ ਦੇ ਅੱਡੇ ਨਹੀਂ ਹਨ, ਵਿਅਕਤੀਗਤ ਫੋਟੋਗ੍ਰਾਫੀ ਲਈ ਪਬਲਿਕ ਸਪੌਟ ਵੀ ਨਹੀਂ ਹਨ। ਗੁਰਦੁਆਰਿਆਂ ਦੇ ਖੁੱਲ੍ਹੇ ਦਰਵਾਜ਼ੇ ਦਾ ਇਹ ਮਤਲਬ ਨਹੀਂ ਕਿ ਅਣਮਤੀਏ ਆ ਕੇ ਆਪਣਾ ਡਮਰੂ ਵਜਾਉਣ। ਮੋਦੀ ਦੇ ਸਿਰ ਤੇ ਪੱਗ ਦੇਖ ਕੇ ਜਿਨ੍ਹਾਂ ਨੂੰ ਆਪਣਾਪਨ ਮਹਿਸੂਸ ਹੋਣ ਲੱਗਦਾ ਹੈ, ਯੋਗੀ ਦੇ ਸਿਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਦੇਖ ਕੇ ਜਿਨ੍ਹਾਂ ਨੂੰ ਚਾਅ ਚੜ੍ਹ ਜਾਂਦਾ ਹੈ, ਉਹਨਾਂ ਨੂੰ ਆਪਣੇ ਵਿਵੇਕ ਚਕਸ਼ੂ ਖੋਲ੍ਹ ਲੈਣੇ ਚਾਹੀਦੇ ਹਨ।
ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ
ਵਾਲੀ ਸ਼ਿਕਾਰੀ ਬਿਰਤੀ ਨੂੰ ਪਛਾਣਨਾ ਚਾਹੀਦਾ ਹੈ। ਪਹਿਲਾਂ ਹੀ ਬਹੁਤ ਦੇਰ ਹੋ ਚੁੱਕੀ ਹੈ। ਪੰਥ ਨੂੰ ਨਿਰਣਾ ਲੈਣਾ ਪਵੇਗਾ ਕਿ ਹੁਕਮਰਾਨਾਂ ਵੱਲੋਂ ਗੁਰੂ ਘਰ ਦਾ ਬੇਜਾ ਇਸਤੇਮਾਲ ਪੰਥ ਨੂੰ ਕਿਹੋ ਜਿਹੇ ਭਵਿੱਖ ਵੱਲ ਲੈ ਜਾ ਰਿਹਾ ਹੈ।
ਇੱਕ ਹੋਰ ਸੋਸ਼ਲ ਮੀਡੀਆ ਤੇ ਚੱਲ ਰਹੀ ਵੀਡੀਓ ਦਾ ਜ਼ਿਕਰ ਵੀ ਇੱਥੇ ਲਾਜ਼ਮੀ ਹੈ, ਜਿਸ ਵਿੱਚ ਬਾਬਾ ਪ੍ਰੇਮਾਨੰਦ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਲਗਾ ਕੇ ਤਸਵੀਰ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਮੱਥੇ ਤੇ ਤਿਲਕ ਲਗਾ ਰਹੇ ਹਨ ਅਤੇ ਫਿਰ ਆਪਣੇ ਮੱਥੇ ਤੇ ਤਿਲਕ ਲਗਵਾ ਰਹੇ ਹਨ। ਦੇਖ ਕੇ ਬੜਾ ਅਜੀਬ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਆਦਰਸ਼ਾਂ ਅਤੇ ਸਿਧਾਂਤਾਂ ਦਾ ਮਜ਼ਾਕ ਖੁਦ ਗੁਰੂ ਸਾਹਿਬ ਦੀ ਤਸਵੀਰ ਲੈ ਕੇ ਉਡਾਇਆ ਜਾ ਰਿਹਾ ਹੈ, ਲੇਕਿਨ ਦੱਸਿਆ ਜਾ ਰਿਹਾ ਹੈ ਕਿ ਦੇਖੋ, ਅਸੀਂ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਆਦਰ ਮਾਣ ਕਰਦੇ ਹਾਂ। ਬਾਬਾ ਪ੍ਰੇਮਾਨੰਦ ਸੰਤ ਹੈ, ਸੁਣਿਆ ਹੈ ਗਿਆਨਵਾਨ ਵੀ ਹੈ, ਲੇਕਿਨ ਇਹ ਵੀਡੀਓ ਉਸਦੇ ਸੰਤਪੁਣੇ ਅਤੇ ਗਿਆਨ ਦੋਹਾਂ ਦਾ ਪਾਜ਼ ਖੋਲਦੀ ਹੈ, ਕਿਉਂਕਿ ਅਸੂਲਨ ਜਿਸ ਕਿਸੇ ਵੀ ਸ਼ਖਸੀਅਤ ਦਾ ਅਸੀਂ ਦਿਲੋਂ ਸਨਮਾਨ ਕਰਦੇ ਹਾਂ, ਉਸ ਦੇ ਆਦਰਸ਼ਾਂ ਅਤੇ ਅਸੂਲਾਂ ਦਾ ਵੀ ਸਤਿਕਾਰ ਕਰਦੇ ਹਾਂ, ਉਹਨਾਂ ਨੂੰ ਭੰਗ ਨਹੀਂ ਕਰਦੇ। ਜਦਕਿ ਪ੍ਰੇਮਾਨੰਦ ਜਿਸ ਸਤਿਕਾਰ ਦਾ ਵਿਖਾਵਾ ਕਰ ਰਹੇ ਹਨ, ਉਹ ਬੜਾ ਅਜੀਬ ਹੈ। ਨਾਮ ਪ੍ਰੇਮਾਨੰਦ ਹੈ, ਮੂੰਹ ਤੇ ਪ੍ਰੇਮ ਭਰੇ ਬੋਲ ਵੀ ਹਨ, ਲੇਕਿਨ ਕਰ ਕੀ ਰਹੇ ਹਨ? ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਤੇ ਉਹਨਾਂ ਦੇ ਹੀ ਆਦਰਸ਼ਾਂ ਦੇ ਖਿਲਾਫ ਹਰਕਤ, ਜਿਵੇਂ ਜਾਣਬੁੱਝ ਕੇ ਕੀਤਾ ਹੈ, ਜਿਵੇਂ ਟਿੱਚਰ ਕੀਤੀ ਹੈ। Sikh ਗੁਰੂ ਸਾਹਿਬਾਨ ਮੂਰਤੀ ਪੂਜਾ ਦੇ ਖਿਲਾਫ ਸਨ, ਵਿਪਰਨ ਦੀ ਰੀਤ ਨੂੰ ਸਖਤੀ ਨਾਲ ਵਰਜਦੇ ਰਹੇ। ਉਹੀ ਕੰਮ ਉਹਨਾਂ ਦੀ ਤਸਵੀਰ ਲਗਾ ਕੇ ਜਨਤਕ ਤੌਰ ਤੇ ਕਰਨਾ, ਤਿਲਕ ਲਾਉਣ ਜਿਹੇ ਕਰਮ ਕਾਂਡ ਕਰਨੇ, ਕੀ ਇਹ ਸਨਮਾਨ ਹੈ ਜਾਂ ਗੁਰੂ ਸਾਹਿਬਾਨਾਂ ਦੇ ਸਿਧਾਂਤਾਂ ਆਦਰਸ਼ਾਂ ਨੂੰ ਲਲਕਾਰਨਾ, ਉਹਨਾਂ ਦਾ ਮਜ਼ਾਕ ਉਡਾਉਣਾ ਹੈ? ਦਲੀਲ ਦਿੱਤੀ ਜਾ ਸਕਦੀ ਹੈ ਕਿ ਸਾਨੂੰ ਬਾਬਾ ਪ੍ਰੇਮਾਨੰਦ ਦੀਆਂ ਭਾਵਨਾਵਾਂ ਦੀ ਵੀ ਕਦਰ ਕਰਨੀ ਚਾਹੀਦੀ ਹੈ। ਉਹ ਆਪਣੇ ਤਰੀਕੇ ਨਾਲ ਆਪਣੇ ਸ਼ਰਧਾ ਭਾਵ ਪ੍ਰਗਟ ਕਰ ਰਹੇ ਹਨ। ਸਾਨੂੰ ਸੰਕੀਰਣ ਸੋਚ ਅਤੇ ਕੱਟੜਪੁਣਾ ਨਹੀਂ ਦਿਖਾਉਣਾ ਚਾਹੀਦਾ, ਵਗੈਰਾ ਵਗੈਰਾ। ਇਹ ਦਲੀਲ ਠੀਕ ਨਹੀਂ, ਕਿਉਂਕਿ ਨੈਤਿਕਤਾ ਵੀ ਕਹਿੰਦੀ ਹੈ ਉਸ ਦੀਆਂ ਭਾਵਨਾਵਾਂ ਜ਼ਿਆਦਾ ਮਹੱਤਵਪੂਰਨ ਹਨ ਜਿਸ ਦੇ ਸਤਿਕਾਰ ਲਈ ਪ੍ਰੋਗਰਾਮ ਉਲੀਕਿਆ ਜਾਂਦਾ ਹੈ। ਮਾਸ ਨਾ ਖਾਣ ਵਾਲੇ ਮਹਿਮਾਨ ਦੀ ਆਓਭਗਤ ਤੁਸੀਂ ਨਾਨ ਵੈਜ ਡਿਸ਼ਸ ਰੱਖ ਕੇ ਨਹੀਂ ਕਰਦੇ। ਆਮ ਆਦਮੀ ਦੇ ਸਤਿਕਾਰ ਲਈ ਵੀ ਅਸੀਂ ਉਸ ਦੀ ਪਸੰਦ ਨਾਪਸੰਦ ਦਾ ਖਿਆਲ ਰੱਖਦੇ ਹਾਂ, ਲੇਕਿਨ ਰੂਹਾਨੀ ਸ਼ਖਸੀਅਤ ਦਾ ਸਨਮਾਨ 'ਚ ਉਸ ਦੇ ਅਸੂਲਾਂ ਦੇ ਖਿਲਾਫ ਕਰਮ ਕਰਨੇ ਕੀ ਸਾਬਤ ਕਰਦਾ ਹੈ? ਕਿ ਜਿਸ ਦੇ ਸਤਿਕਾਰ ਦਾ ਦਮ ਭਰਿਆ ਜਾ ਰਿਹਾ ਹੈ, ਉਸੇ ਦੇ ਅਸੂਲਾਂ ਨੂੰ ਲਿਤਾੜਿਆ ਜਾ ਰਿਹਾ ਹੈ। ਇਹ ਸਤਿਕਾਰ ਨਹੀਂ, ਬੇਅਦਬੀ ਹੈ, ਜੋ ਬਹੁਗਿਣਤੀ ਦੇ ਰਾਜ ਅਭਿਮਾਨ ਗੁਰੂਰ ਵਾਲੀ ਮਾਨਸਿਕਤਾ ਤੋਂ ਉਪਜੀ ਹੈ।
ਜੇ ਵਾਕਈ ਪ੍ਰੇਮਾਨੰਦ ਦਾ Sikh ਗੁਰੂ ਸਾਹਿਬਾਨਾਂ ਪ੍ਰਤੀ ਪ੍ਰੇਮ ਸੱਚਾ ਹੈ, ਜੇ ਉਹ ਹਿੰਦੂਆਂ ਦੇ ਰਾਖੇ ਵਜੋਂ ਗੁਰੂ ਸਾਹਿਬਾਨਾਂ ਦੇ ਆਭਾਰੀ ਹਨ, ਤਾਂ ਉਹ ਸਿੱਖਾਂ ਪ੍ਰਤੀ ਅਕ੍ਰਿਤਘਣ ਹੋਈ ਭਾਰਤੀ ਮਾਨਸਿਕਤਾ ਨੂੰ ਬਦਲਣ ਦੀ ਕੋਸ਼ਿਸ਼ ਕਰਨ, ਸਿੱਖਾਂ ਨਾਲ ਹੋਈਆਂ ਬੇਇਨਸਾਫੀਆਂ ਦਾ ਵਿਰੋਧ ਕਰਨ, ਹੱਕਾਂ ਲਈ ਜੂਝਦੇ ਸਿੱਖਾਂ ਨੂੰ ਨਿਆਂ ਦਿਵਾਉਣ। ਇਹ ਸੱਚ ਵੀ ਮੰਨ ਲੈਣ ਕਿ ਸਨਾਤਨੀ ਅਸੂਲਾਂ ਕਰਕੇ ਨਹੀਂ, ਬਲਕਿ ਸਿੱਖੀ ਦੇ ਅਸੂਲਾਂ ਕਰਕੇ Sikh ਜ਼ਾਲਮ ਹਕੂਮਤ ਦੇ ਖਿਲਾਫ ਡਟੇ, ਜਾਨਾਂ ਵਾਰ ਗਏ, ਵਰਨਾ ਹਜ਼ਾਰਾਂ ਸਾਲਾਂ ਤੋਂ ਦੇਸ਼ ਗੁਲਾਮ ਹੀ ਸੀ। ਅਫਸੋਸ ਹੈ ਕਿ ਬਹੁਗਿਣਤੀ ਦਾ ਪ੍ਰਭਾਵ ਸਿਰ ਚੜ੍ਹ ਕੇ ਬੋਲ ਰਿਹਾ ਹੈ ਕਿ ਬਹੁਤੇ Sikh ਆਪ ਹੀ ਤਸਵੀਰਾਂ ਨੂੰ ਮੱਥੇ ਟੇਕੀ ਜਾਂਦੇ ਹਨ। ਪੰਜਾਬ ਵਿੱਚ ਭਾਜਪਾ ਵਿਰੋਧੀ ਪ੍ਰਦਰਸ਼ਨਾਂ ਨੂੰ ਰੋਕਣ ਲਈ ਚੋਣ ਕਮਿਸ਼ਨਰ ਦੀ ਸਖਤੀ ਦੇ ਨਿਰਦੇਸ਼ਾਂ ਤਹਿਤ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਅਤੇ ਹਰਨੇਕ ਸਿੰਘ ਮਹਿਮਾ ਨੂੰ ਪੰਜਾਬ ਪੁਲਿਸ ਨੇ ਕੀਤਾ ਗ੍ਰਿਫਤਾਰ। ਲੋਕ ਆਪ ਉਮੀਦਵਾਰਾਂ ਨੂੰ ਵੀ ਪੁੱਛ ਰਹੇ ਹਨ ਸਵਾਲ। ਨਸ਼ਿਆਂ, ਬੇਅਦਬੀਆਂ ਅਤੇ ਅੰਮ੍ਰਿਤਪਾਲ ਸਿੰਘ ਤੇ NSA ਲਾਉਣ ਦੇ ਮੁੱਦੇ ਤੇ ਵੀ ਪੁੱਛੇ ਜਾ ਰਹੇ ਹਨ ਸਵਾਲ। ਸੰਤ ਬਲਬੀਰ ਸਿੰਘ ਸੀਚੇਵਾਲ ਵੀ ਉਮੀਦਵਾਰਾਂ ਤੋਂ ਵਾਤਾਵਰਣ ਨੂੰ ਲੈ ਕੇ ਤਿੱਖੇ ਸਵਾਲ ਕਰ ਰਹੇ ਹਨ। ਪਾਰਟੀਆਂ ਪੰਜਾਬ ਦੀ ਧਰਤੀ ਹੇਠਲੇ ਪਾਣੀ ਦੇ ਤੇਜ਼ੀ ਨਾਲ ਘਟਦੇ ਸਤਰ ਅਤੇ ਉਸ ਦੇ ਗੰਧਲੇ ਹੋਣ ਤੇ ਗੱਲ ਕਿਉਂ ਨਹੀਂ ਕਰ ਰਹੇ? ਹਵਾ, ਪਾਣੀ ਅਤੇ ਜ਼ਹਿਰੀਲੀ ਹੁੰਦੀ ਮਿੱਟੀ ਨੂੰ ਮੁੱਦਾ ਕਿਉਂ ਨਹੀਂ ਬਣਾ ਰਹੀਆਂ ਹਨ ਪਾਰਟੀਆਂ? ਨਹਿਰੀ ਪਾਣੀ ਦੇ ਝੂਠੇ ਅੰਕੜੇ ਕਿਉਂ ਤਿਆਰ ਕਰਵਾ ਰਿਹਾ ਹੈ ਕੇਂਦਰ ਅਤੇ ਭਗਵੰਤ ਮਾਨ ਦੀ ਸਰਕਾਰ ਕਿਉਂ ਬਣਵਾ ਰਹੀ ਹੈ ਇਹ ਫਰਜ਼ੀ ਅੰਕੜੇ? ਪੰਜਾਬ ਦੇ ਨਹਿਰੀ ਪਟਵਾਰੀਆਂ ਨੂੰ ਹੁਕਮ ਚਾੜ੍ਹੇ ਗਏ ਹਨ ਕਿ ਉਹ ਆਪੋ ਆਪਣੇ ਖੇਤਰ ਨਾਲ ਸੰਬੰਧਿਤ ਜ਼ਮੀਨ ਬਾਰੇ ਲਿਖਤੀ ਰਿਪੋਰਟ ਸਰਕਾਰ ਨੂੰ ਦੇਣ, ਜਿਸ ਵਿੱਚ ਇਹ ਸਪਸ਼ਟ ਕੀਤਾ ਜਾਵੇ ਕਿ ਉਹਨਾਂ ਦੇ ਅਧੀਨ ਪੈਂਦੇ ਰਕਬੇ ਨੂੰ 100% ਪਾਣੀ ਮੁਹੱਈਆ ਕੀਤਾ ਜਾਂਦਾ ਹੈ। ਮਾਹਿਰਾਂ ਦੇ ਮੁਤਾਬਕ ਪਟਵਾਰੀਆਂ ਵੱਲੋਂ ਆਪਣੇ ਆਪਣੇ ਇਲਾਕੇ ਦੇ ਕਿਸਾਨਾਂ ਦੇ ਰਕਬੇ ਨੂੰ ਪੂਰਾ ਪਾਣੀ ਦੇਣ ਦੀਆਂ ਇਹ ਲਿਖਤੀ ਰਿਪੋਰਟਾਂ ਸੁਪਰੀਮ ਕੋਰਟ ਵਿੱਚ ਦਾਖਲ ਕਰਕੇ ਸਰਕਾਰ ਇਹ ਸਿੱਧ ਕਰਨਾ ਚਾਹੁੰਦੀ ਹੈ ਕਿ ਪੰਜਾਬ ਦੇ ਸਾਰੇ ਕਿਸਾਨਾਂ ਨੂੰ ਪੂਰਾ ਪਾਣੀ ਮਿਲ ਰਿਹਾ ਹੈ ਅਤੇ ਪੰਜਾਬ ਦੇ ਵਧੇ ਹੋਏ ਪਾਣੀ ਨੂੰ ਅੱਗੇ ਹਰਿਆਣਾ, ਰਾਜਸਥਾਨ, ਦਿੱਲੀ ਆਦਿ ਨੂੰ ਦੇ ਦਿੱਤਾ ਜਾਵੇ। ਇਸ ਤਰ੍ਹਾਂ ਇਹਨਾਂ ਰਿਪੋਰਟਾਂ ਰਾਹੀਂ ਪੰਜਾਬ ਦਾ ਪਾਣੀ ਕਾਨੂੰਨੀ ਤੌਰ ਤੇ ਖੋਹਣ ਦੀ ਤਿਆਰੀ ਕਰ ਲਈ ਗਈ ਹੈ, ਜਦਕਿ ਸੱਚਾਈ ਇਹ ਹੈ ਕਿ ਜੇ ਨਹਿਰਾਂ ਦਾ ਪਾਣੀ ਸਾਰੇ ਖੇਤਾਂ ਨੂੰ ਪੂਰੀ ਤਰ੍ਹਾਂ ਤੇ ਮਿਲ ਰਿਹਾ ਹੈ ਤਾਂ ਪੰਜਾਬ ਦੇ ਕਿਸਾਨਾਂ ਨੂੰ ਟਿਊਬਵੈਲਾਂ ਦੀ ਕੀ ਲੋੜ ਪੈਣੀ ਸੀ? ਹਜ਼ਾਰ ਹਜ਼ਾਰ ਫੁੱਟ ਡੂੰਘੇ ਬੋਰਾਂ ਦੀ ਕੀ ਲੋੜ ਸੀ? ਸੱਚਾਈ ਇਹ ਹੈ ਕਿ ਪੰਜਾਬ ਦੀ ਧਰਤੀ ਦੇ ਬਹੁਤੇ ਹਿੱਸੇ ਦਾ ਪਾਣੀ ਖਾਰਾ, ਕੌੜਾ ਅਤੇ ਸ਼ੋਰੇ ਵਾਲਾ ਹੈ। ਦਰਬਾਰ ਸਾਹਿਬ ਦੇ ਬਾਹਰ ਦੁਕਾਨਾਂ ਤੇ ਜ਼ਿਆਦਾਤਰ ਗੰਦੇ ਅਤੇ ਬਦਬੂਦਾਰ ਰੁਮਾਲਾ ਸਾਹਿਬ ਵੇਚੇ ਜਾ ਰਹੇ ਹਨ। 95% ਰੁਮਾਲੇ ਪੁਰਾਣੇ ਅਤੇ ਘਟੀਆ ਪੈਕਿੰਗ ਵਿੱਚ ਵੇਚੇ ਜਾ ਰਹੇ ਹਨ, ਜੋ ਗੁਰੂ ਸਾਹਿਬਾਨ ਨੂੰ ਭੇਟ ਕਰਨ ਦੇ ਯੋਗ ਨਹੀਂ ਹਨ।
ਸੰਗਤਾਂ ਵੱਲੋਂ ਮਿਲੀ ਸ਼ਿਕਾਇਤ ਦੇ ਆਧਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਢੁਕਵੀਂ ਕਾਰਵਾਈ ਵਾਸਤੇ ਕਿਹਾ ਹੈ। ਇਹ ਵੀ ਕਿਹਾ ਹੈ ਕਿ ਭੇਟ ਕੀਤੇ ਜਾਣ ਵਾਲੇ ਰੁਮਾਲਿਆਂ ਲਈ ਵਰਤਿਆ ਗਿਆ ਕੱਪੜਾ ਉੱਚ ਗੁਣਵੱਤਾ ਵਾਲਾ, ਜਿਸ ਉੱਪਰ ਸਾਫ਼ ਸੁਥਰੀ ਕਢਾਈ ਅਤੇ ਪੂਰੇ ਮਾਪ ਵਾਲਾ ਹੋਣਾ ਚਾਹੀਦਾ ਹੈ। ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਆਪਣੇ ਆਪ ਨੂੰ ਛੁਡਵਾਉਣ ਲਈ ਚੋਣ ਲੜ ਰਿਹਾ ਹੈ। ਅੰਮ੍ਰਿਤਪਾਲ ਸਿੰਘ ਨੇ ਇਹ ਸਟੈਂਡ ਲਿਆ ਸੀ ਕਿ ਉਹ ਰਾਜਨੀਤੀ ਵਿੱਚ ਨਹੀਂ ਆਉਣਾ ਚਾਹੁੰਦਾ, ਸਿਰਫ ਅੰਮ੍ਰਿਤ ਪ੍ਰਚਾਰ ਹੀ ਕਰਨਾ ਚਾਹੁੰਦਾ ਹੈ, ਲੇਕਿਨ ਹੁਣ ਉਹ ਚੋਣ ਕਿਉਂ ਲੜ ਰਿਹਾ ਹੈ? ਜ਼ਾਹਿਰ ਹੈ ਸੁਖਬੀਰ ਬਾਦਲ ਭਾਈ ਅੰਮ੍ਰਿਤਪਾਲ ਸਿੰਘ ਤੇ ਲੱਗੇ NSA ਨੂੰ ਜਾਇਜ਼ ਮੰਨਦੇ ਹਨ। ਇਹ ਉਹਨਾਂ ਹੀ ਧਿਰਾਂ ਦੇ ਨਾਲ ਹਨ ਜੋ ਪੰਜਾਬ ਦੇ ਹਿੱਤਾਂ ਨੂੰ ਦੇਸ਼ ਧਰੋਹ ਸਮਝਦੇ ਹਨ। ਜਿਵੇਂ ਨਿਊਜ਼ ਕਲਿੱਕ ਦੇ ਸੰਸਥਾਪਕ ਅਤੇ ਮੁੱਖ ਸੰਪਾਦਕ ਪ੍ਰਬੀਰ ਪੁਰਕਾਇਸਥ ਤੇ ਲਗੇ UAPA ਨੂੰ ਗੈਰ ਕਾਨੂੰਨੀ ਦੱਸਦੇ ਸੁਪਰੀਮ ਕੋਰਟ ਦੇ ਫੈਸਲੇ ਨੂੰ ਟ੍ਰਿਬਿਊਨ ਨਿਆਂ ਦੀ ਜਿੱਤ ਦੱਸਦਾ ਹੈ, ਲੇਕਿਨ ਉਹੀ ਟ੍ਰਿਬਿਊਨ ਨਾ ਤਾਂ ਬੰਦੀ ਸਿੰਘਾਂ ਦੇ ਹੱਕ ਵਿੱਚ ਖੜਦਾ ਹੈ ਅਤੇ ਨਾ ਹੀ ਕਦੇ ਸਿੱਖਾਂ ਤੇ ਲੱਗਣ ਵਾਲੇ NSA ਅਤੇ UAPA ਨੂੰ ਗਲਤ ਠਹਿਰਾਉਂਦਾ ਹੈ। ਦੂਜੇ ਪਾਸੇ ਰੋਜ਼ਾਨਾ ਪਹਿਰੇਦਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਮੈਦਾਨ 'ਚ ਉਤਰਨ ਤੇ ਸਿਆਸਤਦਾਨਾਂ ਦੀ ਛਟਪਟਾਹਟ ਨੂੰ ਸਾਂਝਾ ਕੀਤਾ ਹੈ। ਤੁਹਾਡੀ ਕੀ ਰਾਏ ਹੈ? ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ ਵਿੱਚ ਦੱਸੋ। ਇਸੇ ਨਾਲ ਦਿਓ ਇਜਾਜ਼ਤ। ਉਮੀਦ ਹੈ ਖਬਰਸਾਰ ਵਿੱਚ ਦਿੱਤੀ ਇਹ ਜਾਣਕਾਰੀ ਤੁਹਾਨੂੰ ਸਾਰਥਕ ਲੱਗੀ। ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਆਪ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਦੇ ਨਾਲ ਖੁਸ਼ ਰਹੋ, ਆਬਾਦ ਰਹੋ। ਫਿਰ ਮਿਲਾਂਗੇ ਅਗਲੀ ਵੀਡੀਓ ਵਿੱਚ ਅਗਲੇ ਵਿਸ਼ੇ ਨਾਲ ਅਗਲੇ ਹਫਤੇ। ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਨੂੰ ਵਿਗਾੜਨ ਲਈ ਦੁਸ਼ਮਣ ਕਿਸ ਹੱਦ ਤੱਕ ਜਾ ਸਕਦਾ ਹੈ? ਜੇ ਜਾਣਨਾ ਹੈ ਸੱਚ ਤਾਂ ਪੜ੍ਹੋ ਨਾਵਲ ਦਾ ਐਨਵੀ ਟਰੁੱਥ। ਇਹ Amazon ਤੇ ਉਪਲਬਧ ਹੈ। Kindle ਅਤੇ ਹੋਰ ਆਨਲਾਈਨ ਬੁੱਕ ਸਾਈਟ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦਾ ਪੰਜਾਬੀ ਰੂਪ ਨਿਰਵੈਰੇ ਸੰਗ ਵੈਰ। ਪ੍ਰਕਾਸ਼ਕ ਹਨ ਸਿੰਘ ਬ੍ਰਦਰਸ ਅੰਮ੍ਰਿਤਸਰ।